ਇਹ ਕੱਲਾ ਭਗਵੰਤ ਮਾਨ ਹੀ ਨਹੀਂ ਸਿਰੇ ਦਾ ਇਹ ਨਿਕਲਿਆ, ਇਹ ਤੋਂ ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ, ਇਹ ਸਾਰੇ ਹੀ ਇੱਕੋ ਜਿਹੇ ਸੀਗੇ ਸਾਰੇ। ਤਾਂ ਕੀ ਇਹਨਾਂ ਨੂੰ ਪਤਾ ਨਹੀਂਗਾ ਕਿ ਦੁਨੀਆ ਦੇ ਵੀ ਕਿਸੇ ਵੀ ਹਿੱਸੇ 'ਚ, ਕਿਸੇ ਵੀ ਹਿੱਸੇ 'ਚ ਕਿਸੇ ਧਾਰਮਿਕ ਗ੍ਰੰਥ ਦੀਆਂ ਇੰਨੀਆਂ ਬੇਅਦਬੀਆਂ ਨਹੀਂ ਹੋਈਆਂ ਜਿੰਨੀਆਂ ਪੰਜਾਬ 'ਚ ਹੋਈਆਂ ਨੇ।
ਬੇਅਦਬੀਆਂ ਖਿਲਾਫ ਸਖਤ ਕਾਨੂੰਨ ਬਣਾਉਣ ਲਈ ਗੁਰਜੀਤ ਸਿੰਘ ਫੌਜੀ ਲੰਮੇ ਸਮੇਂ ਤੋਂ ਸਮਾਣਾ ਵਿਖੇ ਟਾਵਰ ਤੇ ਚੜ੍ਹ ਕੇ ਧਰਨਾ ਦੇ ਰਹੇ ਹਨ, ਪਰ ਸਰਕਾਰ ਵੱਲੋਂ ਇਸ ਮਸਲੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਮਸਲੇ ਤੇ ਚੁੱਪ ਧਾਰੀ ਬੈਠੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੂੰ ਇਸ ਮਸਲੇ ਦੀ ਗੰਭੀਰਤਾ ਸੰਬੰਧੀ ਜਾਣੂ ਕਰਵਾਉਣ ਲਈ ਸਰਬ ਧਰਮ ਬੇਅਦਬੀ ਰੋਕੂ ਮੋਰਚਾ ਵੱਲੋਂ ਅੱਜ ਸਮਾਣਾ ਵਿਖੇ ਪੰਥਕ ਇਕੱਤਰਤਾ ਕੀਤੀ ਗਈ, ਜਿੱਥੇ ਸਿੱਖ ਮਰਿਆਦਾ ਅਨੁਸਾਰ ਗੁਰਬਾਣੀ ਕੀਰਤਨ ਅਤੇ ਗੁਰਮਤਿ ਵਿਚਾਰਾਂ ਹੋਈਆਂ। ਉਪਰੰਤ ਸਿੱਖ ਆਗੂਆਂ ਵੱਲੋਂ ਇਸ ਗੰਭੀਰ ਮਸਲੇ ਤੇ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਸੜਕ ਜਾਮ ਕਰਕੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ।
ਸਾਨੂੰ ਕੋਈ ਸ਼ੌਕ ਨਹੀਂਗਾ ਕਿ ਕਿਤੇ ਗੁਰੂ ਹਰਸਹਾਏ ਜਾ ਕੇ ਸੜਕਾਂ ਰੋਕੀਏ, ਕਿਤੇ ਲੁਧਿਆਣੇ, ਕਿਤੇ ਬਠਿੰਡੇ, ਤੇ ਹੁਣ ਆ ਜਾਈਏ ਸਮਾਣੇ। ਉਹ ਇੱਕ ਲਾਈਨ ਹੈ, ਮੇਰਾ ਦੋਸਤ ਹੈ ਹਰਫ ਚੀਮਾ, ਉਹਨੇ ਲਿਖੀਆਂ ਤੇ ਕੰਵਰ ਗਰੇਵਾਲ ਨੇ ਗਾਈਆਂ। ਉਹ ਲਾਈਨ ਬੜੀ ਸਹੀ ਸੀ ਕਿ ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ। ਇਹ ਕਿਲੇ ਬਣ ਗਈਆਂ ਔਰ ਇਹਨਾਂ ਕਿਲਿਆਂ 'ਚ ਬਹਿ ਕੇ ਸਾਨੂੰ ਲੜਨਾ ਪੈ ਰਿਹਾ ਇਹਨਾਂ ਜ਼ਾਲਮ ਹਕੂਮਤਾਂ ਨਾਲ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿ ਦਿਆਂ ਸਪੈਸ਼ਲੀ, ਇਹ ਕੱਲਾ ਭਗਵੰਤ ਮਾਨ ਹੀ ਨਹੀਂ ਸਿਰੇ ਦਾ ਇਹ ਨਿਕਲਿਆ, ਇਹ ਤੋਂ ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ, ਇਹ ਸਾਰੇ ਹੀ ਇੱਕੋ ਜਿਹੇ ਸੀਗੇ ਸਾਰੇ। ਨਹੀਂ ਤਾਂ ਕੀ ਇਹਨਾਂ ਨੂੰ ਪਤਾ ਨਹੀਂਗਾ ਕਿ ਦੁਨੀਆ ਦੇ ਵੀ ਕਿਸੇ ਵੀ ਹਿੱਸੇ 'ਚ, ਕਿਸੇ ਵੀ ਹਿੱਸੇ 'ਚ ਕਿਸੇ ਧਾਰਮਿਕ ਗ੍ਰੰਥ ਦੀਆਂ ਇੰਨੀਆਂ ਬੇਅਦਬੀਆਂ ਨਹੀਂ ਹੋਈਆਂ ਜਿੰਨੀਆਂ ਪੰਜਾਬ 'ਚ ਹੋਈਆਂ ਨੇ। ਇੱਕ ਪੱਛਮੀ ਬੰਗਾਲ ਦੀ ਸਰਕਾਰ ਨੇ ਇੱਕ ਰੇਪ ਹੋਇਆ, ਫਾਂਸੀ ਦੀ ਸਜ਼ਾ ਕਰਤੀ, ਯੂਪੀ ਵਾਲਿਆਂ ਨੇ ਬਣਾਤਾ, ਤਾਂ ਕੀ ਪੰਜਾਬ ਸਰਕਾਰ ਸਰਬ ਧਰਮ ਜਿੰਨੇ ਵੀ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਨਾ ਹੋਵੇ, ਸਟੇਟ ਕੋਲੇ ਅਧਿਕਾਰ ਹੈ ਕਾਨੂੰਨ ਬਣਾਉਣ ਦਾ, ਕੀ ਬਣਾ ਨਹੀਂ ਸਕਦੀ ਗੀ? ਮੈਂ ਨਹੀਂ ਆਂਹਦਾ ਗਲਤ, ਬਟ ਉੱਤੇ ਸ਼ਰਾਬ ਪੀ ਕੇ ਕੁਝ ਬੰਦੇ ਮਰ ਗਏ ਸੀ, ਮੁੱਖ ਮੰਤਰੀ ਨੇ ਚੱਕੀ ਗੱਡੀ ਭੱਜ ਪਿਆ, ਜਿਹੜੇ ਉਹਦੇ ਹੋਰ ਏਬੀਸੀ ਸੀ ਉਹ ਵੀ ਭੱਜ ਪਏ। ਨਾ ਤੈਨੂੰ ਦੀਂਹਦੇ ਨਹੀਂ ਗਏ। ਅੱਠ ਮਹੀਨਿਆਂ ਦਾ ਬੈਠਾ ਭਾਈ ਗੁਰਜੀਤ ਸਿੰਘ ਖਾਲਸਾ ਨਹੀਂ ਦੀਂਹਦਾ, ਉਹਦੀ ਰੋਨੇ ਵੈਣ ਪਾਉਂਦੀ ਮਾਂ ਨਹੀਂ ਦੀਂਹਦੀ, ਉਹਦੇ ਬੱਚੇ ਨਹੀਂ ਦੀਂਹਦੇ, ਉਹਦੀ ਸਿੰਘਣੀ ਨਹੀਂ ਦੀਂਹਦੀ। ਨਾ ਇਹਨਾਂ ਦੀ ਜਿੰਨਾ ਚਿਰ ਨੱਕ 'ਚ ਨਕੇਲ ਨਹੀਂ ਪੈਂਦੀ, ਜਿੰਨਾ ਚਿਰ ਸੰਗਤ ਬਾਹਰ ਨਹੀਂ ਆਉਂਦੀ ਨਿਕਲ ਕੇ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਆ ਬੈਠੇ ਵਿਚਾਰੇ ਧੁੱਪੇ, ਜਿਨ੍ਹਾਂ ਦੇ ਬੱਚੇ ਗੁਜ਼ਰੇ ਸੀ, ਵਿਖਾਣਗੇ ਜਰਾ ਇਹਨਾਂ ਨੂੰ। ਆ ਬੈਠਾ ਵਿਚਾਰਾ ਸੜਕ ਤੇ, ਜਿਹਦਾ ਮਹੀਨਾ ਪਹਿਲਾਂ ਨਜਾਇਜ਼ ਮਾਈਨਿੰਗ ਵਾਲੇ ਟਿੱਪਰ ਨੇ ਬੱਚੇ ਕੁਚਲ ਕੇ ਮਾਰਤੇ। ਇਹ ਮੰਦਰ ਅੱਗੇ ਬੈਠੇ ਸੀ ਵਿਚਾਰੇ, ਸੱਤ ਬੱਚਿਆਂ ਦੀਆਂ, ਮਤਲਬ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਨਾ ਦਵਾ ਕੇ ਉਹਨਾਂ ਦੇ ਇਨਸਾਫ ਲਈ ਲੜ ਰਹੇ ਸੀ। ਇੱਕ ਮਹੀਨੇ ਤੱਕ ਇਸ ਬੰਦੇ ਨੇ ਝਾਕਿਆ ਨਹੀਂ ਜਿਹੜਾ ਸਾਡਾ ਮੁੱਖ ਮੰਤਰੀ ਹੈ ਜਾਂ ਜਿਹੜੀ ਸਾਡੀ ਸਰਕਾਰ ਹੈ। ਜਦੋਂ ਸਾਰੇ ਆ ਗਏ ਤਾਂ ਫੇਰ ਆਂਹਦੇ, ਲਓ ਜੀ, ਹੁਣ ਐਸਡੀਐਮ ਵੀ ਸਸਪੈਂਡ, ਹੁਣ ਡੀਐਸਪੀ ਵੀ ਸਸਪੈਂਡ, ਤੇ ਉਹ ਫੜ ਵੀ ਲਿਆ ਜਿਹੜਾ ਰਘੁਵੀਰ ਸਿੰਘ ਸੀ। ਨਾ ਮਹੀਨਾ ਪਹਿਲਾਂ ਨਹੀਂ ਹੋ ਸਕਦਾ ਸੀ? ਮਹੀਨਾ ਪਹਿਲਾਂ ਤੈਨੂੰ ਕੀ ਹੋਇਆ ਸੀ? ਹਰ ਰੋਜ਼ ਤੇਰਾ ਇੰਟੈਲੀਜੈਂਸ ਦਾ ਡੀਜੀਪੀ ਤੈਨੂੰ ਰਿਪੋਰਟ ਕਰਦਾ ਹੈ, ਤੈਨੂੰ ਪਤਾ ਹੈ। ਹੁਣ ਅਸੀਂ ਉਹੀ ਗੱਲ ਫੇਰ ਪੁੱਛਦੇ ਆਂ, ਉਹ ਅੱਠ ਮਹੀਨਿਆਂ ਤੋਂ ਛੇ ਬਾਈ ਦੋ ਦੀ ਜਗ੍ਹਾ 'ਚ ਬੈਠਾ ਭਾਈ ਗੁਰਜੀਤ ਸਿੰਘ ਖਾਲਸਾ ਨਹੀਂ ਦੀਂਹਦਾ? ਉਹ ਕੁਛ ਆਪਦੇ ਲਈ ਮੰਗ ਰਿਹਾ, ਉਹ ਗੁਰੂ ਲਈ ਮੰਗ ਰਿਹਾ। ਉਹ ਗੁਰੂ ਜਿਹੜਾ ਅਮਰਿੰਦਰ ਸਿੰਘ ਦਾ ਵੀ ਹੈ, ਭਗਵੰਤ ਦਾ ਵੀ ਹੈ, ਬਾਦਲ ਦਾ ਵੀ ਹੈ ਤੇ ਆ ਬਾਕੀ ਦੇ ਕਾਂਗਰਸੀਆਂ ਦਾ ਵੀ ਹੈ। ਕੀ ਇਹਨਾਂ ਨੂੰ ਦੀਂਹਦਾ ਨਹੀਂ? ਕੀ ਇਹਨਾਂ ਨੂੰ ਲੱਗਦਾ ਨਹੀਂ ਕਿ ਉਹਦੀ ਬੇਅਦਬੀ ਰੋਕਣ ਲਈ ਇੱਕ ਕਾਨੂੰਨ ਬਣਾਇਆ ਜਾਵੇ? ਕੋਈ ਦੱਸ ਦੇ ਮੈਨੂੰ, ਇਹ ਕਿਸੇ ਫਿਰਕੇ ਦੇ ਖਿਲਾਫ ਹੈ? ਇਹ ਕਿਸੇ ਵੀ ਧਰਮ ਦੇ ਖਿਲਾਫ ਹੈ? ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਹੈ? ਜੇ ਨਹੀਂ ਤਾਂ ਫਿਰ ਮੈਨੂੰ ਦੱਸੋ, ਇਹ ਕਾਨੂੰਨ ਬਣ ਕਿਉਂ ਨਹੀਂ ਰਿਹਾ ਹੈ? ਜੇ ਨਹੀਂ ਬਣ ਰਿਹਾ ਤਾਂ ਫਿਰ ਸਮਝੋ ਕਿ ਨਲਾਇਕ ਨੇ, ਬੇਈਮਾਨ ਨੇ। ਤੇ ਨਲਾਇਕਾਂ ਤੇ ਬੇਈਮਾਨਾਂ ਨੂੰ ਕਿਹਾ ਕਿ ਕੀ ਕਿਹਾ ਜਾਂਦਾ ਹੈ ਕਿ ਚੱਲ ਭਾਈ, ਹੁਣ ਤੂੰ ਚੱਲ ਇੱਥੋਂ, ਤੇ ਜਿਹੜਾ ਨਵਾਂ ਬਣੂ ਇਹਨਾਂ ਸ਼ਰਤਾਂ ਤੇ ਬਣੂ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਸੰਗਤੋ, ਧਿਆਨ ਨਾਲ ਸੁਣ ਲਿਓ ਜੇ, ਕਸੂਰ ਸਾਡੇ 'ਚ ਹੈ। ਇਹ ਉੱਤੋਂ ਨਹੀਂ ਡਿੱਗੇ ਮੁੱਖ ਮੰਤਰੀ ਬਣ ਕੇ, ਅਸੀਂ ਚੁਣੇ ਆ। ਜਦੋਂ ਆਪਾਂ ਇਹਨਾਂ ਨੂੰ ਚੁਣਦੇ ਆ, ਕੀ ਆਪਾਂ ਉਦੋਂ ਕਿਤੇ ਪੁੱਛਿਆ ਇਹਨਾਂ ਨੂੰ ਕਿ ਤੁਹਾਡੀਆਂ ਪਾਲਿਸੀਜ਼ ਕੀ ਹੋਣਗੀਆਂ, ਤੁਹਾਡੀ ਪੁਲਿਸ ਕਿਵੇਂ ਫੰਕਸ਼ਨ ਕਰੂਗੀ? ਜੇ ਪੁੱਛਿਆ ਹੁੰਦਾ ਤਾਂ ਅੱਜ ਨਸ਼ਾ ਐਂ ਵਿਕ ਰਿਹਾ ਹੁੰਦਾ? ਜੇ ਅਸੀਂ ਰੇਤੇ ਦੀ ਪਾਲਿਸੀ ਪੁੱਛੀ ਹੁੰਦੀ ਤਾਂ ਇਹਨਾਂ ਦੇ ਬੱਚਿਆਂ ਨੇ ਗੁਜ਼ਰਨਾ ਸੀ?
ਤੇ ਜੇ ਅਸੀਂ ਆਪ ਵਾਲਿਆਂ ਨੂੰ ਬਣਾਉਣ ਤੋਂ ਪਹਿਲਾਂ ਪੁੱਛਿਆ ਹੁੰਦਾ ਕਿ ਤੁਹਾਡੇ ਇਨਕਲਾਬ 'ਚ ਬੇਅਦਬੀਆਂ ਦੇ ਉੱਤੇ ਕਾਨੂੰਨ ਬਣਾਉਣਾ ਹੈ ਜਾਂ ਨਹੀਂ, ਜੇ ਕਹਿੰਦੇ ਹੈ ਜੋ ਕਿ ਇਹਨਾਂ ਨੇ ਕਿਹਾ ਸੀ, ਤਾਂ ਆਪਾਂ ਨੂੰ ਪੁੱਛਣਾ ਚਾਹੀਦਾ ਸੀ ਕਿੰਨੇ ਦਿਨਾਂ 'ਚ, ਉਹਦਾ ਖਰੜਾ ਕੀ ਹੈ, ਦਸ ਸੰਗਤ ਦੇ ਸਾਹਮਣੇ ਦੇ ਐਫੀਡੇਵਿਟ। ਚਲੋ ਨਹੀਂ ਕੀਤਾ ਤਾਂ ਮੇਰੀ ਤੁਹਾਨੂੰ ਬੇਨਤੀ ਹੈ, ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜੇ ਪੰਜਾਬ ਬਚਾਉਣਾ ਹੈ ਤਾਂ ਇੰਜ ਕੀ ਕਰ ਲਿਓ, ਜੇ ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤਿੰਨਾਂ ਸਾਲਾਂ ਬਾਅਦ ਸਾਡਾ ਪੰਜਾਬ ਬਰਬਾਦ ਹੋ ਗਿਆ ਸਮਝੋ। ਚਾਰ ਲੱਖ ਵੀਹ ਹਜ਼ਾਰ ਕਰੋੜ ਰੁਪਇਆ ਤੁਹਾਡੇ ਤੇ ਕਰਜ਼ਾ ਹੈ ਤੇ ਤੁਹਾਡੀ ਕਮਾਈ ਹੈਗੀ ਹੈ ਇੱਕ ਲੱਖ ਦਸ ਹਜ਼ਾਰ ਕਰੋੜ ਤੇ ਕਰਜ਼ਾ ਹੈ ਚਾਰ ਲੱਖ ਵੀਹ ਹਜ਼ਾਰ ਕਰੋੜ। ਜਦੋਂ ਸਾਡਾ ਕਰਜ਼ਾ ਪੰਜ ਲੱਖ ਕਰੋੜ ਤੋਂ ਉੱਤੇ ਚਲਿਆ ਗਿਆ, ਜਿਹੜਾ ਕਿ ਸਾਡੀ ਇਕਨੋਮੀ ਦੇ ਸਾਈਜ਼ ਤੋਂ ਅੱਧ ਤੋਂ ਉੱਤੇ ਹੋਊਗਾ, ਸਾਡੀ ਸਰਕਾਰ ਨੂੰ ਕਰਜ਼ਾ ਨਹੀਂ ਮਿਲਣਾ, ਅਸੀਂ ਤਨਖਾਹਾਂ ਨਹੀਂ ਦੇ ਪਾਵਾਂਗੇ। ਮੈਂ ਪਰਸੋਂ ਜਦੋਂ ਉੱਥੇ ਗੁਰੂ ਹਰਸਹਾਏ ਅਸੀਂ ਸੜਕ ਤੇ ਬੈਠੇ ਸੀ, ਇੱਕ ਡੀਐਸਪੀ ਨੂੰ ਗੱਲ ਦੱਸੀ। ਮੈਂ ਕਿਹਾ ਤੁਸੀਂ ਸਾਡੇ ਵਿਰੁੱਧ ਡੰਡੇ ਚੱਕ ਕੇ ਆ ਜਾਂਦੇ ਹੋ, ਤੁਹਾਨੂੰ ਪਤਾ ਤਨਖਾਹ ਨਹੀਂ ਮਿਲਣੀ? ਤਾਂ ਮੈਨੂੰ ਪਤਾ ਕੀ ਆਂਦੇ ਆਂਦੇ ਮੈਨੂੰ ਪਿਛਲੀ ਵਾਰੀ ਵੀ ਸਾਨੂੰ ਚਾਰ ਵਾਰੀਆਂ 'ਚ ਤਨਖਾਹ ਮਿਲੀ ਹੈ, ਚਾਰ ਵਾਰੀਆਂ 'ਚ, ਤੇ ਪੰਜਾਬ ਕਰਜ਼ਾ ਮਿਲਿਆ ਉਹ ਅਠਾਰਾਂ ਪਰਸੈਂਟ ਤੇ ਮਿਲਿਆ। ਅਠਾਰਾਂ ਪਰਸੈਂਟ ਇੱਕ ਡਿਫਾਲਟਰ ਬੰਦੇ ਨੂੰ ਮਿਲਦਾ ਹੈ।